ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਰਾਜਾ ਸਾਹਿਬ ਜੀ ਦਾ ਦੂਸਰਾ ਦਿਨ ਸੀਗਾ ਮੇਲੇ ਦਾ ਤੇ ਅੱਜ ਰਸ਼ ਬਹੁਤ ਜ਼ਿਆਦਾ ਸੀਗਾ ਜੀ। ਅੱਜ ਤਾਂ ਬਹੁਤ ਭਰਿਆ ਮੇਲਾ ਸੀਗਾ ਇਹ। ਅੱਜ ਤਾਂ ਲੰਘ ਨਹੀਂ ਹੁੰਦਾ ਸੀ ਕਿ ਉਹ ਪਾਸੇ ਦੀ ਜੀ, ਮਸੀਂ ਲੰਘੇ ਜੀ, ਬਹੁਤ ਰਸ਼ ਸੀਗਾ। ਠੰਡਿਆਂ ਦੇ ਲੰਗਰ ਲੱਗੇ ਸੀਗੇ, ਛਬੀਲਾਂ ਲੱਗੀਆਂ ਸੀ, ਮੈਂਗੋ ਸ਼ੇਕ, ਬਰਮੀਆਂ, ਬਹੁਤ ਲੰਗਰ ਲੱਗਦੇ। ਦੁਆਬੇ ਦਾ ਸਭ ਤੋਂ ਵੱਡਾ ਮੇਲਾ ਜੀ ਬੰਗਿਆ ਰਾਜਾ ਸਾਹਿਬ ਜੀ ਦਾ। ਤੁਸੀਂ ਵੀ ਆ ਕੇ ਦਰਸ਼ਨ ਪਾਓ ਰਾਜਾ ਸਾਹਿਬ ਜੀ ਦਾ। ਮੇਲੇ 'ਤੇ ਆਇਓ, ਕੱਲ੍ਹ ਨੂੰ ਲਾਸਟ ਦਿਨ ਆ ਦੋ ਤਰੀਕ ਦਾ। ਜ਼ਰੂਰ ਆਓ ਜੀ, ਮੇਲਾ ਦੇਖੋ ਆ ਕੇ। ਲੰਗਰ ਵਾਧੂ ਹੁੰਦੇ ਇੱਥੇ ਜੀ, ਲੰਗਰ ਬਹੁਤ ਜ਼ਿਆਦਾ ਹੁੰਦੇ ਆ ਜੀ। ਜੋ ਤੁਹਾਡਾ ਜੀਅ ਕਰਦਾ ਖਾਓ। ਠੰਡੇ ਲੱਗੇ ਹੁੰਦੇ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਲੰਗਰਾਂ 'ਚ ਚੱਲਦਾ। ਹਾਂਜੀ, ਦੇਖੋ ਜ਼ਰੂਰ ਆਓ ਜੀ ਤੁਸੀਂ ਵੀ।
ਜਾਵਾਂਗੇ।
ਅੰਦਰ ਨੂੰ ਲੰਘ ਕੇ ਗਏ ਹਾਂ, ਹਜੇ ਤਾਂ ਰਾਹ 'ਚ ਤੁਰੇ ਜਾਂਦੇ ਹਾਂ ਜੀ। ਅਤੇ ਅਗਾਂਹ ਫਿਰ ਤੁਹਾਨੂੰ ਝੂਲੇ ਵੀ ਦਿਖਾਵਾਂਗੇ ਜੀ। ਪੱਚੀ ਤੋਂ ਤੀਹ ਝੂਲੇ ਲੱਗੇ ਹੁੰਦੇ ਆ ਜੀ। ਬਹੁਤ ਜ਼ਿਆਦਾ ਵੱਡਾ ਮੇਲਾ। ਇੱਥੇ ਟਰਾਲੀ 'ਚ ਠ ਪਾਣੀ ਦੀਆਂ ਬੋਤਲਾਂ ਠੰਡੀਆਂ, ਪਾਣੀ ਪੀਓ ਜੀ, ਜਿਹਨੇ ਠੰਡਾ ਪੀਣਾ ਠੰਡਾ ਪੀਓ, ਪਾਣੀ ਸਿੰਪਲ ਵੀ ਮਿਲਦਾ। ਦੇਖੋ ਜੀ, ਹੁਣ ਰਸ਼ ਵੱਧ ਗਿਆ ਅਤੇ ਦੇਖੋ ਲੰਘ ਨਹੀਂ ਹੁੰਦਾ। ਮੇਲਾ ਬਹੁਤ ਵੱਡਾ ਹੈ ਜੀ, ਰਸ਼ ਬਹੁਤ ਜ਼ਿਆਦਾ ਜੀ। ਤੁਸੀਂ ਵੀ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ। ਅਤੇ ਹੁਣ ਆਪਾਂ ਇੱਥੋਂ ਗੇਟ 'ਚੋਂ ਐਂਟਰੀ ਕਰਾਂਗੇ ਅਗਾਂਹ। ਅਤੇ ਇੱਥੇ ਲੱਗਾ ਹੈ ਲੰਗਰ ਜੀ ਬਰੈਡਾਂ ਦਾ, ਬਰੈਡ ਸੀਗੇ, ਬਰੈਡ ਦਾ ਲੰਗਰ ਸੀਗੇ, ਬਰੈਡ ਖਾਂਦੇ ਜੀ। ਬਹੁਤ ਜ਼ਿਆਦਾ ਰਸ਼, ਬਹੁਤ ਰਸ਼ ਬਹੁਤ। ਦੇਖੋ ਜੀ, ਦਰਸ਼ਨ ਪਾਓ ਤੁਸੀਂ ਵੀ। ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਜੀ। ਇੰਡੀਆ ਵਾਲਾ ਕਰਿਓ, ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਬਣੇ ਰਹੋ ਜੀ ਜੀ ਨਾਲ ਜੀ। ਹੁਣ ਆਪਾਂ ਅੱਗੇ ਝੂਲੇ ਵੱਲ ਜੀ। ਬਹੁਤ ਵਧੀਆ ਕਿਸ਼ਤੀਆਂ ਬਹੁਤ ਵਧੀਆ। ਇੱਥੇ ਤਾਂ ਤੀਹ ਤੀਹ ਦੇ ਲਾਗੇ ਛਾਗੇ ਭੀੜ ਹੁੰਦੀ। ਆਹ ਗੋਲ ਝੂਲਾ ਦੇਖੋ ਜੀ, ਕਿੱਦਾਂ ਗੋਲ ਘੁੰਮ ਕੇ ਪੁੱਠਾ ਚੱਲਦਾ ਜੀ। ਗੋਲ ਚੱਲਦਾ ਜੀ, ਇੰਨੇ ਗੇੜੇ ਲਾਉਂਦੇ ਆ ਜੀ।
ਤੁਹਾਨੂੰ ਦਿਖਾਵਾਂਗੇ। ਝੂਲੇ ਦਾ ਮਜ਼ਾ।
ਝੂਲੇ ਬਹੁਤ ਵੱਡੇ ਆ, ਸਾਰਿਆਂ ਨਾਲੋਂ ਜ਼ਿਆਦਾ। ਦਿਖਾਵਾਂਗੇ ਕੱਪ।
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ।
ਇਹ ਕਿੱਧਰ ਨੂੰ ਲੈ ਚੱਲਾ? ਬੰਗਿਆ ਨਹੀਂ ਜਾਣਾ? ਜਾਂ ਬਾਹਰੋਂ ਬਾਹਰ ਕੱਢੂ ਕਿਸੇ ਪਾਸੋਂ।